ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ 58 ਹਾਈਟੈਕ ਐਂਬੂਲੈਂਸਾਂ ਦਾ ਬੇੜਾ ਸਿਹਤ ਸੇਵਾਵਾਂ ਦੇ ਖੇਤਰ 'ਚ ਜੋੜ ਕੇ ਸੂਬੇ 'ਚ ਐਮਰਜੈਂਸੀ ਡਾਕਟਰੀ ਸੇਵਾਵਾਂ ਦਾ ਹੋਰ ਵਿਸਥਾਰ ਕੀਤਾ ਗਿਆ ਹੈ।
ਸ਼ਹਿਰੀ ਖੇਤਰ 'ਚ 15 ਮਿੰਟ ਤੇ ਪੇਂਡੂ ਖੇਤਰ 'ਚ 20 ਮਿੰਟ ਔਸਤਨ ਟਾਈਮ ਹੈ ਉੱਥੇ ਪਹੁੰਚਣ ਦਾ। ਕੋਈ ਕਿਸੇ ਕਿਸਮ ਦੀ ਜੇ ਕੋਈ ਰੱਬ ਨਾ ਕਰੇ ਇਸ ਤਰ੍ਹਾਂ ਦੀ ਐਮਰਜੈਂਸੀ ਹੋ ਜੇ। GPS system ਲੱਗੇ ਹੋਏ ਨੇ, ਆਪ ਵੀ ਅਸੀਂ ਚੈੱਕ ਕਰ ਸਕਦੇ ਹਾਂ ਕਿ ਗੱਡੀ ਕਿੱਥੇ ਹੈ।
ਇਹ ਐਂਬੂਲੈਂਸਾਂ ਅਤੀ ਆਧੁਨਿਕ ਉਪਕਰਨਾਂ ਨਾਲ ਲੈਸ ਹਨ, ਜਿਨ੍ਹਾਂ ਵਿੱਚ ਆਕਸੀਜਨ, ਐਂਬੂ ਬੈਗ, ਜੀਵਨ ਰੱਖਿਅਕ ਦਵਾਈਆਂ ਅਤੇ GPS ਸਮਰੱਥ ਟਰੈਕਿੰਗ ਸਿਸਟਮ ਸ਼ਾਮਲ ਹਨ। ਇਸ ਤੋਂ ਇਲਾਵਾ ਇਹਨਾਂ ਐਂਬੂਲੈਂਸਾਂ ਦੇ ਵਿੱਚ ਡਿਲੀਵਰੀ ਲਈ ਵਿਸ਼ੇਸ਼ ਕਿੱਟ ਦਾ ਵੀ ਪ੍ਰਬੰਧ ਕੀਤਾ ਗਿਆ ਹੈ, ਤਾਂ ਜੋ ਐਮਰਜੈਂਸੀ ਸਮੇਂ ਤੁਰੰਤ ਸਹਾਇਤਾ ਪ੍ਰਦਾਨ ਕੀਤੀ ਜਾ ਸਕੇ।
14 ਕਰੋੜ ਦੀ ਲਾਗਤ ਨਾਲ 58 ਨਵੀਆਂ ਐਂਬੂਲੈਂਸਾਂ ਜਿਹੜੀਆਂ ਸ਼ਾਮਲ ਕੀਤੀਆਂ ਗਈਆਂ ਨੇ। ਇਹਦੇ ਵਿੱਚ ਸਾਰੇ ਲੇਟੈਸਟ, ਕੱਲੀ ਇਹ ਨਹੀਂ ਹੈ ਕਿ ਫੱਟਾ ਲਾਤਾ ਅੰਦਰ ਬਸ ਇੱਕ, ਇਹਦੇ ਵਿੱਚ ਬਹੁਤ ਸਾਰੀਆਂ ਮੈਡੀਕਲ ਦੇ ਨਾਲ ਰਿਲੇਟਡ ਜਿਹੜੀਆਂ, ਕਿਉਂਕਿ ਗੋਲਡਨ ਆਵਰ ਕਹਿੰਦੇ ਆ ਉਹਨੂੰ ਮੈਡੀਕਲ ਲੈਂਗੁਏਜ, ਉਹ ਘੰਟੇ ਦੇ ਵਿੱਚ ਜੇ ਕਿਤੇ ਐਂਬੂਲੈਂਸ ਜਾਂ ਕੋਈ ਫਸਟ ਏਡ ਜਾਂ ਕੋਈ ਸਹਾਇਤਾ ਮਿਲ ਜੇ ਤਾਂ ਜ਼ਿੰਦਗੀ ਬਚ ਸਕਦੀ ਹੈ।
ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ CM ਮਾਨ ਦੀ ਸਿਹਤ ਵਿਗੜੀ ਹੈ ਤਾਂ ਉਹਨਾਂ ਦਾ ਹਾਲ ਜਾਣਨ ਅਤੇ ਮੁਲਾਕਾਤ ਕਰਨ ਦੇ ਲਈ ਅਰਵਿੰਦ Kejriwal ਉਹਨਾਂ ਦੀ ਰਿਹਾਇਸ਼ ਤੇ ਜਾ ਰਹੇ ਨੇ। ਦੱਸਦੀ ਕਿ ਇਸ ਵਕਤ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਅਸਲ ਹੜ੍ਹਾਂ ਵਿਚਾਲੇ ਅਰਵਿੰਦ Kejriwal ਅੱਜ ਪੰਜਾਬ ਦੌਰੇ ਤੇ ਸਨ। ਵੱਖ-ਵੱਖ ਥਾਵਾਂ ਤੇ ਉਹਨਾਂ ਦੇ ਵੱਲੋਂ ਦੌਰਾ ਕੀਤਾ ਜਾਣਾ ਸੀ, ਲੋਕਾਂ ਦਾ ਹਾਲ ਜਾਣਿਆ ਜਾਣਾ ਸੀ, ਪਰ ਇਸੀ ਵਿਚਾਲੇ CM ਮਾਨ ਦੀ ਅਚਾਨਕ ਸਿਹਤ ਵਿਗੜ ਚੁੱਕੀ ਹੈ ਤਾਂ ਉਹਨਾਂ ਦਾ ਹਾਲ ਜਾਣਨ ਦੇ ਲਈ ਉਹਨਾਂ ਦੀ ਰਿਹਾਇਸ਼ ਤੇ ਅਰਵਿੰਦ Kejriwal ਪਹੁੰਚ ਰਹੇ ਨੇ। ਤਾਂ ਵਨੀਤ ਸਾਡੇ ਨਾਲ ਬਣੇ ਹੋਏ ਨੇ। ਵਨੀਤ, ਕੀ ਕੁਝ ਜਾਣਕਾਰੀ ਹੈ? CM ਮਾਨ ਦੀ ਅਚਾਨਕ ਸਿਹਤ ਵਿਗੜੀ ਹੈ, ਕੀ ਕੁਝ ਅਪਡੇਟ ਹੈ?
ਬਿਲਕੁਲ, ਦੇਖੋ, ਸਿਹਤ ਅਚਾਨਕ ਵਿਗੜੀ ਹੈ CM ਮਾਨ ਦੀ, ਜਿਸ ਢੰਗ ਦੇ ਨਾਲ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪੰਜਾਬ ਝੇਲ ਰਿਹਾ ਹੈ ਔਰ ਉਸੇ ਮਾਰ ਕਰਕੇ CM ਮਾਨ ਜਿਹੜੇ ਨੇ ਹੜ੍ਹਾਂ ਦੇ ਵਿੱਚ ਆ ਰਹੇ ਨੇ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਆ ਰਹੇ ਸੀ ਤੇ ਅੱਜ ਅਚਾਨਕ ਜਿਹੜੀ ਹੈ ਉਹਨਾਂ ਦੀ ਸਿਹਤ ਵਿਗੜੀ ਹੈ ਔਰ ਇਸ ਦੇ ਕਰਦੇ ਹੋਏ ਜਿਹੜਾ ਉਹਨਾਂ ਦਾ ਦੌਰਾ ਹੈ, ਹਾਲਾਂਕਿ ਉਸ ਦੌਰੇ ਨੂੰ ਲੈ ਕੇ ਵੀ ਸੰਸ਼ਾ ਜਿਹੜਾ ਉਹ ਬਣਿਆ ਹੋਇਆ ਹੈ। ਅਰਵਿੰਦ Kejriwal ਕੱਲ੍ਹ ਹੀ ਪੰਜਾਬ ਪਹੁੰਚ ਚੁੱਕੇ ਸੀ। ਅੱਜ ਉਹਨਾਂ ਨੇ CM Bhagwant Mann ਦੇ ਨਾਲ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨਾ ਸੀ, ਲੇਕਿਨ ਅਚਾਨਕ CM ਦੀ ਜਿਹੜੀ ਹਾਲਤ ਵਿਗੜੀ ਹੈ ਉਸ ਨੂੰ ਵੇਖਦੇ ਹੋਏ ਉਹਨਾਂ ਦੀ ਜਿਹੜੀ ਸਿਹਤ ਵਿਗੜੀ ਹੈ, ਜਿਹੜੇ ਅਰਵਿੰਦ Kejriwal ਨੇ ਉਹਨਾਂ ਦੀ ਸਰਕਾਰੀ ਰਿਹਾਇਸ਼ ਤੇ ਉਹਨਾਂ ਦਾ ਹਾਲ ਜਾਣਨ ਲਈ ਜਾ ਰਹੇ ਨੇ। ਉਸ ਤੋਂ ਬਾਅਦ ਫਾਈਨਲ ਹੋ ਪਾਏਗਾ ਕਿ ਜਿਹੜੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦੌਰਾ ਕੀਤਾ ਜਾਣਾ ਹੈ।
ਅਰਵਿੰਦ Kejriwal ਦੀ ਤਰਫੋਂ ਔਰ CM ਭਗਵੰਤ ਮਾਨ ਦੀ ਤਰਫੋਂ, ਉਹ ਕਦੋਂ ਹੋਏਗਾ? ਕਿਆ ਤੈਅ ਸਮਾਂ ਤੇ ਹੋਏਗਾ ਜਾਂ ਫਿਰ ਇੰਤਜ਼ਾਰ ਕਰਨਾ ਹੋਏਗਾ CM ਭਗਵੰਤ ਮਾਨ ਦੇ ਠੀਕ ਹੋਣ ਦਾ? ਕਿਉਂਕਿ ਅਚਾਨਕ ਸਿਹਤ ਵਿਗੜਨ ਤੋਂ ਬਾਅਦ ਜਿਸ ਢੰਗ ਦੇ ਨਾਲ ਜਿਹੜੀ ਡਾਕਟਰਾਂ ਦੀ ਟੀਮ ਹੈ, ਉਹ ਵੀ ਉਹਨਾਂ ਦੀ ਸਰਕਾਰੀ ਰਿਹਾਇਸ਼ ਦੇ ਉੱਪਰ ਮੌਜੂਦ ਹੈ ਔਰ CM ਵੀ ਆਪਣੀ ਸਰਕਾਰੀ ਰਿਹਾਇਸ਼ ਤੇ ਹੀ ਨੇ, ਟ੍ਰੀਟਮੈਂਟ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ। ਵੇਖਣ ਵਾਲੀ ਗੱਲ ਰਹੇਗੀ ਕਦੋਂ ਤੱਕ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੁੰਦਾ ਹੈ ਔਰ ਇਸ ਦੌਰੇ ਨੂੰ ਲੈ ਕੇ ਅਗਲਾ ਕੀ ਅਪਡੇਟ ਸਾਹਮਣੇ ਆਉਂਦਾ ਹੈ।
ਜੀ, ਤਮਾਮ ਜਾਣਕਾਰੀ ਦੇਣ ਲਈ ਧੰਨਵਾਦ। ਤਾਂ ਅਚਾਨਕ CM ਮਾਨ ਦੀ ਸਿਹਤ ਵਿਗੜ ਗਈ ਹੈ। ਦਰਅਸਲ ਅੱਜ ਅਰਵਿੰਦ Kejriwal ਤੇ CM ਮਾਨ ਦੇ ਵੱਲੋਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦਾ ਦੌਰਾ ਕੀਤਾ ਜਾਣਾ ਸੀ, ਜਿਹੜੇ ਇਲਾਕੇ ਹੜ੍ਹਾਂ ਦੀ ਮਾਰ ਝੇਲ ਰਹੇ ਨੇ। ਪਰ ਇਸ ਤੋਂ ਠੀਕ ਪਹਿਲਾਂ CM ਮਾਨ ਦੀ ਅਚਾਨਕ ਸਿਹਤ ਵਿਗੜ ਗਈ ਹੈ ਤਾਂ ਅਰਵਿੰਦ Kejriwal ਉਹਨਾਂ ਦੀ ਰਿਹਾਇਸ਼ ਤੇ ਮੁਲਾਕਾਤ ਕਰਨ ਦੇ ਲਈ ਪਹੁੰਚੇ ਨੇ। ਹਾਲਾਂਕਿ ਇਸ ਬਾਰੇ ਕੋਈ ਅਪਡੇਟ ਸਾਹਮਣੇ ਨਹੀਂ ਆਈ ਹੈ ਕਿ ਅੱਜ ਹੀ CM ਮਾਨ ਅਤੇ Kejriwal ਦੇ ਵੱਲੋਂ ਦੌਰਾ ਕੀਤਾ ਜਾਣਾ। ਕੁਝ ਸਮੇਂ ਬਾਅਦ ਉਹ ਵੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਤਸਵੀਰਾਂ ਵੀ ਤੁਹਾਡੇ ਨਾਲ ਨਾਲ ਦੀ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗੇ, ਜਿੱਥੇ ਅਰਵਿੰਦ Kejriwal ਦਾ ਕਾਫਲਾ CM ਮਾਨ ਦੀ ਰਿਹਾਇਸ਼ ਤੇ ਪਹੁੰਚਣ ਵਾਲਾ ਹੈ। ਤਾਂ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਦਰਅਸਲ ਲਗਾਤਾਰ ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਜੋ ਹਾਲਾਤ ਹੈ ਉਹ ਖਰਾਬ ਬਣੇ ਹੋਏ ਨੇ ਤੇ CM ਮਾਨ ਦੇ ਵੱਲੋਂ ਵੀ ਜਗ੍ਹਾ ਜਗ੍ਹਾ ਤੇ ਜਾ ਕੇ ਦੌਰੇ ਕੀਤੇ ਜਾ ਰਹੇ ਨੇ ਤੇ ਅੱਜ ਵੀ ਉਹਨਾਂ ਦੇ ਵੱਲੋਂ ਦੌਰਾ ਕੀਤਾ ਜਾਣਾ ਸੀ। ਆਪ ਸੁਪਰੀਮੋ ਕੱਲ ਹੀ ਜੋ ਹੈ ਪੰਜਾਬ ਆਏ ਨੇ ਤਾਂ ਉਹਨਾਂ ਦੇ ਨਾਲ CM ਮਾਨ ਵੀ ਜੋ ਸੀ ਹੜ੍ਹਾਂ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾਣਾ ਸੀ, ਲੋਕਾਂ ਦਾ ਜੋ ਹਾਲ ਜਾਣਿਆ ਜਾਣਾ ਸੀ, ਸਾਰ ਲਿੱਤੀ ਜਾਣੀ ਸੀ। ਪਰ ਇਸ ਤੋਂ ਠੀਕ ਪਹਿਲਾਂ ਜੋ ਖਬਰ ਸਾਹਮਣੇ ਆ ਰਹੀ ਹੈ ਕਿ CM ਮਾਨ ਦੀ ਅਚਾਨਕ ਸਿਹਤ ਵਿਗੜ ਚੁੱਕੀ ਹੈ, ਉਹਨਾਂ ਦੀ ਰਿਹਾਇਸ਼ ਦੇ ਉੱਤੇ ਹੀ ਅਰਵਿੰਦ Kejriwal ਉਹਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚ ਰਹੇ ਨੇ। ਕੁਝ ਸਮੇਂ ਬਾਅਦ ਹੀ ਕਲੀਅਰ ਹੋਵੇਗਾ ਕਿ ਅੱਜ ਉਹਨਾਂ ਦੇ ਵੱਲੋਂ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਜਾਣਾ ਹੈ ਜਾਂ ਨਹੀਂ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ CM ਮਾਨ ਦੀ ਸਿਹਤ ਵਿਗੜੀ ਹੈ ਤਾਂ ਉਹਨਾਂ ਦਾ ਹਾਲ ਜਾਣਨ ਅਤੇ ਮੁਲਾਕਾਤ ਕਰਨ ਦੇ ਲਈ ਅਰਵਿੰਦ Kejriwal ਉਹਨਾਂ ਦੀ ਰਿਹਾਇਸ਼ ਤੇ ਜਾ ਰਹੇ ਨੇ। ਦੱਸਦੀ ਕਿ ਇਸ ਵਕਤ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਅਸਲ ਹੜ੍ਹਾਂ ਵਿਚਾਲੇ ਅਰਵਿੰਦ Kejriwal ਅੱਜ ਪੰਜਾਬ ਦੌਰੇ ਤੇ ਸਨ। ਵੱਖ-ਵੱਖ ਥਾਵਾਂ ਤੇ ਉਹਨਾਂ ਦੇ ਵੱਲੋਂ ਦੌਰਾ ਕੀਤਾ ਜਾਣਾ ਸੀ, ਲੋਕਾਂ ਦਾ ਹਾਲ ਜਾਣਿਆ ਜਾਣਾ ਸੀ, ਪਰ ਇਸੀ ਵਿਚਾਲੇ CM ਮਾਨ ਦੀ ਅਚਾਨਕ ਸਿਹਤ ਵਿਗੜ ਚੁੱਕੀ ਹੈ ਤਾਂ ਉਹਨਾਂ ਦਾ ਹਾਲ ਜਾਣਨ ਦੇ ਲਈ ਉਹਨਾਂ ਦੀ ਰਿਹਾਇਸ਼ ਤੇ ਅਰਵਿੰਦ Kejriwal ਪਹੁੰਚ ਰਹੇ ਨੇ। ਤਾਂ ਵਨੀਤ ਸਾਡੇ ਨਾਲ ਬਣੇ ਹੋਏ ਨੇ। ਵਨੀਤ, ਕੀ ਕੁਝ ਜਾਣਕਾਰੀ ਹੈ, CM ਮਾਨ ਦੀ ਅਚਾਨਕ ਸਿਹਤ ਵਿਗੜੀ ਹੈ, ਕੀ ਕੁਝ ਅਪਡੇਟ ਹੈ?
ਬਿਲਕੁਲ, ਦੇਖੋ, ਸਿਹਤ ਅਚਾਨਕ ਵਿਗੜੀ ਹੈ CM ਮਾਨ ਦੀ, ਜਿਸ ਢੰਗ ਦੇ ਨਾਲ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪੰਜਾਬ ਝੇਲ ਰਿਹਾ ਹੈ ਔਰ ਉਸੇ ਮਾਰ ਕਰਕੇ CM ਮਾਨ ਜਿਹੜੇ ਨੇ ਹੜ੍ਹਾਂ ਦੇ ਵਿੱਚ ਆ ਰਹੇ ਨੇ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਆ ਰਹੇ ਸੀ ਤੇ ਅੱਜ ਅਚਾਨਕ ਜਿਹੜੀ ਹੈ ਉਹਨਾਂ ਦੀ ਸਿਹਤ ਵਿਗੜੀ ਹੈ ਔਰ ਇਸ ਦੇ ਕਰਦੇ ਹੋਏ ਜਿਹੜਾ ਉਹਨਾਂ ਦਾ ਦੌਰਾ ਹੈ, ਹਾਲਾਂਕਿ ਉਸ ਦੌਰੇ ਨੂੰ ਲੈ ਕੇ ਵੀ ਸੰਸ਼ਾ ਜਿਹੜਾ ਉਹ ਬਣਿਆ ਹੋਇਆ ਹੈ। ਅਰਵਿੰਦ Kejriwal ਕੱਲ੍ਹ ਹੀ ਪੰਜਾਬ ਪਹੁੰਚ ਚੁੱਕੇ ਸੀ। ਅੱਜ ਉਹਨਾਂ ਨੇ CM ਭਗਵੰਤ ਮਾਨ ਦੇ ਨਾਲ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨਾ ਸੀ, ਲੇਕਿਨ ਅਚਾਨਕ CM ਦੀ ਜਿਹੜੀ ਹਾਲਤ ਵਿਗੜੀ ਹੈ, ਉਸ ਨੂੰ ਵੇਖਦੇ ਹੋਏ ਉਹਨਾਂ ਦੀ ਜਿਹੜੀ ਸਿਹਤ ਵਿਗੜੀ ਹੈ, ਜਿਹੜੇ ਅਰਵਿੰਦ Kejriwal ਨੇ ਉਹਨਾਂ ਦੀ ਸਰਕਾਰੀ ਰਿਹਾਇਸ਼ ਤੇ ਉਹਨਾਂ ਦਾ ਹਾਲ ਜਾਣਨ ਲਈ ਜਾ ਰਹੇ ਨੇ। ਉਸ ਤੋਂ ਬਾਅਦ ਫਾਈਨਲ ਹੋ ਪਾਏਗਾ ਕਿ ਜਿਹੜੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦੌਰਾ ਕੀਤਾ ਜਾਣਾ ਹੈ।
ਅਰਵਿੰਦ Kejriwal ਦੀ ਤਰਫੋਂ ਔਰ CM ਭਗਵੰਤ ਮਾਨ ਦੀ ਤਰਫੋਂ। ਉਹ ਕਦੋਂ ਹੋਏਗਾ, ਕਿਆ ਤੈਅ ਸਮਾਂ ਤੇ ਹੋਏਗਾ ਜਾਂ ਫਿਰ ਇੰਤਜ਼ਾਰ ਕਰਨਾ ਹੋਏਗਾ CM ਭਗਵੰਤ ਮਾਨ ਦੇ ਠੀਕ ਹੋਣ ਦਾ? ਕਿਉਂਕਿ ਅਚਾਨਕ ਸਿਹਤ ਵਿਗੜਨ ਤੋਂ ਬਾਅਦ ਜਿਸ ਢੰਗ ਦੇ ਨਾਲ ਜਿਹੜੀ ਡਾਕਟਰਾਂ ਦੀ ਟੀਮ ਹੈ, ਉਹ ਵੀ ਉਹਨਾਂ ਦੀ ਸਰਕਾਰੀ ਰਿਹਾਇਸ਼ ਦੇ ਉੱਪਰ ਮੌਜੂਦ ਹੈ ਔਰ CM ਵੀ ਆਪਣੀ ਸਰਕਾਰੀ ਰਿਹਾਇਸ਼ ਤੇ ਹੀ ਨੇ, ਟ੍ਰੀਟਮੈਂਟ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ। ਵੇਖਣ ਵਾਲੀ ਗੱਲ ਰਹੇਗੀ ਕਦੋਂ ਤੱਕ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੁੰਦਾ ਹੈ ਔਰ ਇਸ ਦੌਰੇ ਨੂੰ ਲੈ ਕੇ ਅਗਲਾ ਕੀ ਅਪਡੇਟ ਸਾਹਮਣੇ ਆਉਂਦਾ ਹੈ।
ਜੀ, ਤਮਾਮ ਜਾਣਕਾਰੀ ਦੇਣ ਲਈ ਧੰਨਵਾਦ। ਤਾਂ ਅਚਾਨਕ CM ਮਾਨ ਦੀ ਸਿਹਤ ਵਿਗੜ ਗਈ ਹੈ। ਦਰਅਸਲ ਅੱਜ ਅਰਵਿੰਦ Kejriwal ਤੇ CM ਮਾਨ ਦੇ ਵੱਲੋਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦਾ ਦੌਰਾ ਕੀਤਾ ਜਾਣਾ ਸੀ, ਜਿਹੜੇ ਇਲਾਕੇ ਹੜ੍ਹਾਂ ਦੀ ਮਾਰ ਝੇਲ ਰਹੇ ਨੇ। ਪਰ ਇਸ ਤੋਂ ਠੀਕ ਪਹਿਲਾਂ CM ਮਾਨ ਦੀ ਅਚਾਨਕ ਸਿਹਤ ਵਿਗੜ ਗਈ ਹੈ ਤਾਂ ਅਰਵਿੰਦ Kejriwal ਉਹਨਾਂ ਦੀ ਰਿਹਾਇਸ਼ ਤੇ ਮੁਲਾਕਾਤ ਕਰਨ ਦੇ ਲਈ ਪਹੁੰਚੇ ਨੇ। ਹਾਲਾਂਕਿ ਇਸ ਬਾਰੇ ਕੋਈ ਅਪਡੇਟ ਸਾਹਮਣੇ ਨਹੀਂ ਆਈ ਹੈ ਕਿ ਅੱਜ ਹੀ CM ਮਾਨ ਅਤੇ Kejriwal ਦੇ ਵੱਲੋਂ ਦੌਰਾ ਕੀਤਾ ਜਾਣਾ। ਕੁਝ ਸਮੇਂ ਬਾਅਦ ਉਹ ਵੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਤਸਵੀਰਾਂ ਵੀ ਤੁਹਾਡੇ ਨਾਲ ਨਾਲ ਦੀ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗੇ, ਜਿੱਥੇ ਅਰਵਿੰਦ Kejriwal ਦਾ ਕਾਫਲਾ CM ਮਾਨ ਦੀ ਰਿਹਾਇਸ਼ ਤੇ ਪਹੁੰਚਣ ਵਾਲਾ ਹੈ। ਤਾਂ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਦਰਅਸਲ ਲਗਾਤਾਰ ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਜੋ ਹਾਲਾਤ ਹੈ ਉਹ ਖਰਾਬ ਬਣੇ ਹੋਏ ਨੇ ਤੇ CM ਮਾਨ ਦੇ ਵੱਲੋਂ ਵੀ ਜਗ੍ਹਾ ਜਗ੍ਹਾ ਤੇ ਜਾ ਕੇ ਦੌਰੇ ਕੀਤੇ ਜਾ ਰਹੇ ਨੇ ਤੇ ਅੱਜ ਵੀ ਉਹਨਾਂ ਦੇ ਵੱਲੋਂ ਦੌਰਾ ਕੀਤਾ ਜਾਣਾ ਸੀ। ਆਪ ਸੁਪਰੀਮੋ ਕੱਲ ਹੀ ਜੋ ਹੈ ਪੰਜਾਬ ਆਏ ਨੇ ਤਾਂ ਉਹਨਾਂ ਦੇ ਨਾਲ CM ਮਾਨ ਵੀ ਜੋ ਸੀ ਹੜ੍ਹਾਂ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾਣਾ ਸੀ, ਲੋਕਾਂ ਦਾ ਜੋ ਹਾਲ ਜਾਣਿਆ ਜਾਣਾ ਸੀ, ਸਾਰ ਲਿੱਤੀ ਜਾਣੀ ਸੀ। ਪਰ ਇਸ ਤੋਂ ਠੀਕ ਪਹਿਲਾਂ ਜੋ ਖਬਰ ਸਾਹਮਣੇ ਆ ਰਹੀ ਹੈ ਕਿ CM ਮਾਨ ਦੀ ਅਚਾਨਕ ਸਿਹਤ ਵਿਗੜ ਚੁੱਕੀ ਹੈ, ਉਹਨਾਂ ਦੀ ਰਿਹਾਇਸ਼ ਦੇ ਉੱਤੇ ਹੀ ਅਰਵਿੰਦ Kejriwal ਉਹਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚ ਰਹੇ ਨੇ। ਕੁਝ ਸਮੇਂ ਬਾਅਦ ਹੀ ਕਲੀਅਰ ਹੋਵੇਗਾ ਕਿ ਅੱਜ ਉਹਨਾਂ ਦੇ ਵੱਲੋਂ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਜਾਣਾ ਹੈ ਜਾਂ ਨਹੀਂ।